ਹਾਂਜੀ ਪ੍ਰਧਾਨ ਸਾਹਿਬ, ਜੋ ਅੱਜ ਦਾ ਧਰਨਾ 3 ਦਿਨਾਂ 'ਚ ਚੱਲ ਰਿਹਾ ਹੈ, ਅੱਜ ਤੀਸਰਾ ਦਿਨ ਜੇ ਤੁਹਾਨੂੰ, ਇਹ ਕੀ ਗੱਲ, ਸਾਰੇ ਪੰਜਾਬ ਨੂੰ ਰਜਾਉਣ ਵਾਲਾ ਕਿਸਾਨ ਇਸੇ ਤਰ੍ਹਾਂ ਸੜਕਾਂ ਤੇ ਰੁਲਦਾ ਰਹੇਗਾ? ਇਸ ਬਾਰੇ ਕੀ ਕਹਿਣਾ ਚਾਹੋਗੇ?
ਵੇਖੋ ਜੀ, ਕਿਸਾਨ ਨੇ ਆਪਣੀ ਫਸਲ ਦੇ ਪੈਸੇ ਮੰਗ ਰਹੇ ਆ। ਨਾ ਤੇ ਇਹਨਾਂ ਕੋਲ ਕੋਈ ਸਾਡਾ ਮੁਆਵਜ਼ੇ ਦੇ ਮੰਗਦੇ ਆ ਤੇ ਨਾ ਹੀ ਕੋਈ ਅਸੀਂ ਕੋਈ ਇਹਨਾਂ ਕੋਲ ਗ੍ਰਾਂਟ ਮੰਗਦੇ ਆ ਕਿ ਸਾਨੂੰ ਆਹ ਗ੍ਰਾਂਟ ਦੇ ਦਿਓ, ਕੋਈ ਪਿੰਡ ਵਾਲੇ ਬੈਠੇ ਆ। ਸਾਡੀ ਆਪਣੀ ਫਸਲ ਦੇ ਪੈਸੇ ਆ। 106 ਕਰੋੜ ਤੇ 50 ਲੱਖ ਦਾ ਬਿੱਲ ਇੱਕ ਆ, 12 ਕਰੋੜ ਦਾ ਇੱਕ ਬਿੱਲ ਆ, ਜਿਹੜਾ ਇਹ ਕਹਿੰਦੇ ਵੀ ਜਿਹੜਾ ਮਹਿਕਮਾ ਵਾ, ਕੇਨ ਡਿਪਾਰਟਮੈਂਟ, ਉਹ ਕਹਿੰਦੇ ਅਸੀਂ ਬਣਾ ਕੇ ਤੇ ਜਿਹੜਾ ਭੇਜਿਆ ਵਾ ਸਰਕਾਰ ਨੂੰ ਸਬਸਿਡੀ ਦਾ। ਉਹ ਤੋਂ ਇਲਾਵਾ ਜਿਹੜਾ ਆਪਣੀਆਂ ਕੋਆਪਰੇਟਿਵ ਮਿੱਲਾਂ ਵਾ, ਉਹਨਾਂ ਦਾ ਅਜੇ ਮੇਰਾ ਖਿਆਲ 97 ਕਰੋੜ ਰੁਪਈਆ ਉਹ ਰਹਿੰਦਾ ਵਾ ਅਜੇ ਹੋਰ। ਰੌਲਾ ਰੂਲਾ ਪਾਉਣ ਦੇ ਬਾਵਜੂਦ ਥੋੜ੍ਹੇ ਬਹੁਤੇ ਇਹਨਾਂ ਨੇ ਪੈਸੇ ਦੋ ਵਾਰੀ ਕਰਕੇ ਪਾਏ ਆ, 100 ਕਰੋੜ ਦੇ ਲਾਗੇ ਛਾਗੇ ਉਹ ਵੀ ਪੈਸੇ ਰਹਿੰਦੇ ਆ ਸਾਡੇ ਇਹਨਾਂ ਵੱਲ। ਮੰਨ ਕੇ ਚੱਲੋ ਕਿ ਸਵਾ ਕੁ 200 ਕਰੋੜ ਰੁਪਈਆ ਜਿਹੜਾ ਕਿਸਾਨਾਂ ਦਾ ਗੰਨੇ ਦਾ ਆਪਣਾ ਲੈਣ ਵਾਲਾ ਇਹਨਾਂ ਕੋਲ। ਉਹਦੇ ਸਬੰਧ ਵਿੱਚ ਮੇਰਾ ਖਿਆਲ ਕਹਿੰਦਾ ਸਾਨੂੰ ਕੋਈ 3 ਕੁ ਮਹੀਨੇ ਹੋ ਗਏ ਆ ਕਿ ਅੱਜ ਤੋਂ 3 ਕੁ ਮਹੀਨੇ ਪਹਿਲੋਂ ਇਹੀ ਜਿਹੜਾ ਐਮਐਲਏ ਸ਼ੈਰੀ ਕਲਸੀ, ਇਹਨੂੰ ਮੰਗ ਪੱਤਰ ਦੇ ਕੇ ਗਏ ਆ। ਇਹ ਤੋਂ ਬਾਅਦ ਚ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਫਿਰ ਇਹ ਤੋਂ ਬਾਅਦ ਚ ਅਸੀਂ 2 ਤਰੀਕ ਨੂੰ ਬੱਬਰੀ ਵਾਲਾ ਜਿਹੜਾ ਚੌਂਕ ਆ, ਉੱਥੇ ਧਰਨਾ ਲਾ ਕੇ ਫਿਰ ਡੀਸੀ ਸਾਹਿਬ ਨੇ ਸਾਨੂੰ ਲਿਖਤੀ ਇੱਕ ਕਮਿਟਮੈਂਟ ਕੀਤੀ ਸਾਡੇ ਨਾਲ ਵੀ 19 ਤਰੀਕ ਤੋਂ ਪਹਿਲਾਂ ਪਹਿਲਾਂ ਤੁਹਾਡੇ 60% ਪੈਸੇ ਪੈ ਜਾਣਗੇ ਤੇ 19 ਤਰੀਕ ਨੂੰ ਤੁਹਾਡੀ ਕਿ ਮੰਤਰੀ ਨਾਲ ਮੀਟਿੰਗ ਕਰਾ ਕੇ, ਖੇਤੀਬਾੜੀ ਮੰਤਰੀ ਨਾਲ, ਤੇ ਬਾਕੀ ਦੇ ਪੈਸੇ ਜਿਹੜੇ ਆ ਉਹ ਤੁਹਾਨੂੰ 30 ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜੇ ਉਹ ਪਵਾ ਦਾਂਗੇ। ਖੇਤੀਬਾੜੀ ਮੰਤਰੀ ਨੂੰ ਅਸੀਂ ਮਿਲੇ 19 ਤਰੀਕ ਨੂੰ। ਉਹਨੇ ਕਿਹਾ ਵੀ ਤੁਹਾਡਾ ਮੈਂ ਬਿੱਲ ਬਣਾਤਾ ਵਾ ਤੇ ਬਿੱਲ ਜਿਹੜਾ ਵਾ ਮੈਂ ਫਾਈਨੈਂਸ ਮਹਿਕਮੇ ਨੂੰ ਭੇਜਤਾ ਤੇ ਤੁਹਾਡੇ 30 ਤਰੀਕ ਤੱਕ ਪੈਸੇ ਆ ਜਾਣਗੇ। ਚਲੋ ਅਸੀਂ ਉੱਥੇ ਵੀ ਹਫ਼ਤਾ ਜਰ ਲਿਆ। ਹੁਣ 30 ਤੋਂ ਅੱਜ ਲੱਗਦਾ ਵੀ ਜਿਹੜਾ ਅੱਜ ਮੇਰੇ ਖਿਆਲ 12 ਤੇ 12 13 ਤਰੀਕ ਹੋ ਗਈ ਆ। 3 ਮਹੀਨੇ ਦੀ ਜਦੋਜਹਿਦ ਕੀਤਾ ਇੱਕ ਬਿੱਲ ਬਣਿਆ ਇਹਨਾਂ ਕੋਲ, ਜਿਹੜਾ ਉਹ ਕਾਗਜ਼ ਤੇ ਲਿਖਣਾ ਵੀ ਕਿੰਨੇ ਪੈਸੇ ਆ। ਇਹਦੇ ਕਰਕੇ ਭਰਾ ਅੱਜ 3 ਦਿਨ ਤੋਂ ਇਹ ਸਰਕਾਰ ਦਾ ਪਿੱਟ ਸਿਆਪਾ ਕਰਨ ਡਏ ਆ ਸੜਕ ਤੇ ਇੱਧਰ ਬਹਿ ਕੇ ਇਹਦੇ ਘਰ ਦੇ ਸਾਹਮਣੇ। ਇਹ ਤੋਂ ਇਲਾਵਾ ਕੱਲ੍ਹ ਨੂੰ ਅਸੀਂ ਠੀਕ 10 ਵਜੇ ਆ ਜਿਹੜਾ ਸਾਹਮਣੇ ਹਾਈਵੇ ਚੱਲਦਾ, ਇਹ ਤੇ ਮਜਬੂਰਨ ਬਵਾਂਗੇ, ਕਿਉਂਕਿ ਮੁੜ ਕੇ ਲੋਕ ਕਹਿੰਦੇ ਆ ਕਿ ਇਹ ਕਿਸਾਨ ਜਿਹੜੇ ਲੋਕਾਂ ਨੂੰ ਬਹਾਲ ਕੇ ਬਹਿ ਕੇ ਤੇ ਤੰਗ ਕਰਦੇ ਆ। ਸਾਡਾ ਨਹੀਂ ਜੀ ਕਰਦਾ ਵੀ ਅਸੀਂ ਤੰਗੀ ਦਈਏ ਕਿਸੇ ਨੂੰ, ਰਾਹੀਆਂ ਨੂੰ ਤੰਗੀ ਦਈਏ। ਰਾਹਗੀਰਾਂ ਨੂੰ ਵੀ ਬੇਨਤੀ ਆ ਕਿ ਤੁਸੀਂ ਕੱਲ੍ਹ ਸੋਚ ਸਮਝ ਕੇ ਆਇਓ। ਬਟਾਲਾ ਤੋਂ ਜਿਹੜਾ ਅੰਮ੍ਰਿਤਸਰ ਨੂੰ ਜਿਹੜਾ ਪਠਾਨਕੋਟ ਰੋਡ ਆ, ਇਹ ਜੰਮੂ ਵਾਲਾ, ਇਹ ਕੱਲ੍ਹ ਨੂੰ ਜਿਹੜਾ ਬਲੌਕ ਹੋ ਜਾਣਾ ਜੇ। ਇਹਦੇ ਵਾਸਤੇ ਕੱਲ੍ਹ ਤੁਸੀਂ ਆਪਣੀ ਤਿਆਰੀ ਕਰਿਓ ਵੀ ਤੁਸੀਂ ਕਿੱਧਰ ਨੂੰ ਜਾਣਾ, ਕਿਉਂਕਿ ਸਾਨੂੰ ਗਾਲਾਂ ਨਾ ਕੱਢਿਓ। ਇਹ ਕਸੂਰ ਪ੍ਰਸ਼ਾਸਨ ਦਾ। ਅਸੀਂ 3 ਮਹੀਨੇ ਤੋਂ ਜਦੋਜਹਿਦ ਕਰ ਲਈ ਆ। 3 ਮਹੀਨੇ ਦੀ ਜਦੋਜਹਿਦ ਕਰਨ ਤੋਂ ਫਿਰ ਵੀ ਸਾਨੂੰ ਆਪਣੇ ਪੈਸੇ ਜਿਹੜੇ ਉਹ ਨਹੀਂ ਦਿੱਤੇ ਇਹਨਾਂ ਨੇ।
ਪ੍ਰਧਾਨ ਸਾਹਿਬ, ਜਿਵੇਂ ਦੇਖਿਆ ਜਾਂਦਾ ਕਿ ਕਦੇ ਝੋਨੇ ਦੇ ਪੈਸੇ, ਕਦੇ ਕਣਕ ਦੇ ਪੈਸੇ, ਕਦੇ ਗੰਨੇ ਦੇ ਪੈਸੇ, ਕੀ ਸਰਕਾਰ ਕੋਈ ਵੀ ਆ ਜੇ ਕਿਸਾਨ ਨੂੰ ਇਸੇ ਤਰ੍ਹਾਂ ਰੁਲਣਾ ਪਏਗਾ?
ਦੇਖੋ, ਤਿੰਨ ਤੇ ਸਵਾਦ ਵੇਖ ਲਏ ਆਪਾਂ, ਦੋ ਪਿਛਲੀਆਂ ਵੀ ਹੰਢਾਈਆਂ ਵਾ, ਉਹਨਾਂ ਕੋਲੋਂ ਵੀ ਧਰਨੇ ਲੈ ਕੇ ਪੈਸੇ ਲੈਂਦੇ ਨੇ ਤੇ ਤੀਜੀ ਉਹਨਾਂ ਤੋਂ ਵੱਡੀ ਢੀਠ ਆ ਗਈ ਆ, ਜਿਹੜੇ ਬਿਲਕੁਲ ਹੀ ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਇਹ ਜਿਹੜੀ ਸਰਕਾਰ ਚਲਾਉਣੀ ਕਿੱਦਾਂ, ਇਹਨਾਂ ਨੂੰ ਤਾਂ ਬਿਲਕੁਲ ਨਹੀਂ ਪਤਾ। ਉਹ ਪਹਿਲਿਆਂ ਨੂੰ ਇਹ ਵੀ ਮਾੜਾ ਮੋਟਾ ਇਹ ਨੌਲੇਜ ਹੁੰਦੀ ਵੀ ਜੇ 2 ਦਿਨ ਧਰਨਾ ਲਾਈਏ ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਫਲਾਣੇ ਪੈਸੇ ਦੇਣ ਵਾਲੇ ਆ। ਇਹਨਾਂ ਨੂੰ ਤਾਂ 3 ਦਿਨ ਤੋਂ ਬਾਅਦ ਵੀ ਦੱਸਣਾ ਪੈਂਦਾ ਕਿੰਨੇ 71 ਹੀ, ਕਿੰਨੇ ਸੀ ਤੁਹਾਡੇ, ਇਹ ਕਿਹੜੇ ਸੀ ਭਲਾ? ਅੱਛਾ, ਇਹ ਲੈਣ ਵਾਲੇ ਇਦਾਂ ਕਰਦੇ ਗਾੜੀ, ਇਹਨਾਂ ਨੇ ਵੀ ਨਹੀਂ ਪਤਾ ਵੀ ਇਹ ਪੈਸੇ, ਸਾਡਾ ਗੰਨੇ ਦਾ ਰੇਟ ਜਿਹੜਾ ਵਾ ਉਹ 401 ਰੁਪਈਏ ਆ ਤੇ ਜਿਹੜੀਆਂ ਪ੍ਰਾਈਵੇਟ ਮਿੱਲਾਂ ਉਹ ਦਿੰਦੀਆਂ 340। 61 ਰੁਪਈਏ ਇਹਨਾਂ ਨੇ ਮੰਨੇ ਆ ਸਰਕਾਰ ਨੇ ਵੀ ਅਸੀਂ ਤੁਹਾਨੂੰ ਵਿੱਚ ਪਾ ਕੇ ਦਵਾਂਗੇ। ਇਹਦੀ ਪਹਿਲੀ ਗੱਲ ਤੇ ਇਹ ਜਿਹੜਾ ਹਾਈ ਕੋਰਟ ਦਾ ਵੀ ਜਿਹੜਾ ਕਾਨੂੰਨ ਆ ਵੀ 14 ਦਿਨਾਂ ਦੇ ਵਿੱਚ ਵਿੱਚ ਜਿਹੜਾ ਵਾ ਇਹ ਐਕਟ ਆ ਵੀ ਜਿਹੜੇ ਕਿਸਾਨਾਂ ਦੇ ਪੈਸੇ ਆ ਉਹ 14 ਦਿਨਾਂ ਦੇ ਉਹਨਾਂ ਦੇ ਖਾਤਿਆਂ 'ਚ ਪਾਉਣੇ ਚਾਹੀਦੇ, ਨਹੀਂ ਤੇ ਵਿਆਜ ਸਮੇਤ ਜੇ 10 ਦਿਨ ਵੀ ਲੇਟ ਹੁੰਦੇ ਵਿਆਜ ਸਮੇਤ ਪੈਸੇ ਦਿੱਤੇ ਜਾਣ। ਪਰ ਇਹ ਬਦਕਿਸਮਤੀ ਆ ਪੰਜਾਬ ਦੀ ਕਿ ਇਹੋ ਜਿਹੀਆਂ ਸਰਕਾਰਾਂ ਇੱਥੇ ਆ ਰਹੀਆਂ ਕਿ ਇਹਨਾਂ ਨੂੰ ਪਤਾ ਹੀ ਨਹੀਂ ਵੀ ਇਹ ਇਹਨਾਂ ਦਾ ਅਸੀਂ ਪੈਸੇ ਦੇਣੇ ਆ। ਇਹਨਾਂ ਨੂੰ ਆਪਣਾ ਪਤਾ ਵੀ ਅਸੀਂ ਕਿਹੜੀ ਖੱਡ ਤੇ ਕਾਬੂ ਕਰਨਾ ਤੇ 5 ਸਾਲਾਂ 'ਚ ਕਿੰਨੇ 100 ਕਰੋੜ ਬਣਾਉਣਾ। ਇਹਨਾਂ ਦਾ ਇਹ ਸਾਰਿਆਂ ਦੀ ਮਾਰ ਧਾੜ ਚੱਲ ਗਈ ਆ। ਮੈਂ ਕਹਿੰਦਾ ਵੀ ਬਹੁਤ ਬਦਕਿਸਮਤੀ ਆ, ਜਿਨ੍ਹਾਂ ਲੋਕਾਂ ਨੇ ਹੁਣ ਵੋਟਾਂ ਪਾਈਆਂ ਉਹ ਹੱਥਾਂ ਨੂੰ ਦੰਦੀਆਂ ਵੱਢਦੇ ਆ। 2027 'ਚ ਇਹ ਇਹਨਾਂ ਦਾ ਹੀ ਜਿਹੜਾ ਮੁੱਖ ਮੰਤਰੀ ਉਹ ਕਹਿੰਦਾ ਸੀ ਡਲੇ ਕਿਸੇ ਦੇ ਮਿੱਤਰ ਨਹੀਂ ਹੁੰਦੇ, ਇਹਨਾਂ ਨੂੰ ਡਲੇ ਫੇਰਿਓ, ਹੁਣ ਇਹਨਾਂ ਨੂੰ ਡਲੇ ਫਿਰਨਗੇ 2027 ਮੈਨੂੰ ਲੱਗਦਾ।
ਹਾਂਜੀ, ਤੁਸੀਂ ਦੇਖ ਰਹੇ ਹੋ SACH DI AWAZ 24 ਤੇ ਮੈਂ ਹਾਂ ਮਨਜੀਤ ਸਿੰਘ। ਜੋ ਅੱਜ ਦਾ ਧਰਨਾ ਕਿਸਾਨ ਸੰਘਰਸ਼ ਕਮੇਟੀ ਵੱਲੋਂ ਬਟਾਲਾ ਵਿਖੇ ਲਗਾਇਆ ਗਿਆ ਹੈ ਸ਼ੈਰੀ ਕਲਸੀ ਦੇ ਦਫ਼ਤਰ ਦੇ ਸਾਹਮਣੇ, ਇਸ ਦਾ ਕੀ ਮਕਸਦ ਹੈ, ਕੱਲ੍ਹ ਦਾ ਕੀ ਸੰਦੇਸ਼ਾ ਹੈ, ਇਸ ਵਿੱਚ ਤੁਸੀਂ ਸਾਰੀ ਵੀਡੀਓ ਦੇ ਵਿੱਚ ਦੇਖ ਚੁੱਕੇ ਹੋ ਕਿ ਕੱਲ੍ਹ ਦਾ ਜੋ ਪਠਾਨਕੋਟ ਤੋਂ ਅੰਮ੍ਰਿਤਸਰ ਰੋਡ ਹਾਈਵੇ ਹੈ ਉਹ ਜਾਮ ਕੀਤਾ ਜਾ ਰਿਹਾ ਹੈ ਕਿਸਾਨ ਕਮੇਟੀ ਵੱਲੋਂ। ਸੋ ਸਮੂਹ ਜੋ ਵੀ ਪੰਜਾਬੀਆਂ ਨੂੰ ਤੇ ਇੱਥੇ ਆਵਾਜਾਈ ਵਾਲਿਆਂ ਨੂੰ ਬੇਨਤੀ ਹੈ ਕਿ ਜੋ ਵੀ ਗੁਰਦਾਸਪੁਰ ਤੋਂ ਅੰਮ੍ਰਿਤਸਰ ਜਾਣ ਵਾਲਾ ਰੋਡ ਹੈ ਉਹ ਕੱਲ੍ਹ ਨੂੰ ਬੰਦ ਕੀਤਾ ਜਾਵੇਗਾ। ਕਿਸਾਨ ਸੰਘਰਸ਼ ਕਮੇਟੀ ਵੱਲੋਂ ਇਹ ਐਲਾਨ ਕੀਤਾ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਜੋ ਸਾਡੇ ਗੰਨੇ ਦੇ ਪੈਸਿਆਂ ਦਾ ਜੋ ਸੰਘਰਸ਼ ਅਸੀਂ ਲੜਨ ਡਏ ਆ, ਇਹ ਨਿਕੰਮੀ ਸਰਕਾਰ ਦੇਖੋ, ਜਿਹੜੀ ਨੂੰਹ ਨਦੀ ਹੁਣ ਵਗੀ ਆ, ਜੋ ਹੜ੍ਹ ਆਏ ਆ, ਆਪਾਂ ਕੀ ਇਹਨਾਂ ਤੋਂ ਆਸ ਕਰ ਸਕਦੇ ਸਰਕਾਰਾਂ ਤੋਂ? ਜੇ ਸਾਡੀ ਫਸਲ ਦੇ ਹੀ ਪੈਸੇ ਸਾਨੂੰ ਨਹੀਂ ਮਿਲਣ ਡਏ, ਕੀ ਸਾਨੂੰ ਜੋ ਹੜ੍ਹ ਪੀੜਤ ਲੋਕ ਸਾਡੇ ਹੋਏ ਆ, ਸਾਨੂੰ ਕਿਹੜਾ ਮੁਆਵਜ਼ਾ ਦੇਣਗੇ? ਜਾਂ ਅਸੀਂ ਕੀ ਇਹਨਾਂ ਤੋਂ ਆਸ ਕਰ ਸਕਦੇ ਹਾਂ? ਜਦੋਂ ਸਾਡੀ ਫਸਲ ਦੇ ਹੀ ਪੈਸੇ ਸਾਨੂੰ ਨਹੀਂ ਮਿਲਣ ਡਏ ਤੇ ਫਿਰ ਅਸੀਂ ਹੋਰ ਕਾਹਦੀ ਆਸ ਕਰ ਸਕਦੇ ਹਾਂ?
ਸੋ ਇਹ ਆਪਣੇ ਹੱਕਾਂ ਹੁੱਕਾਂ ਵਾਸਤੇ ਸਾਨੂੰ ਸੰਘਰਸ਼ ਏਦਾਂ ਹੀ ਜਾਰੀ ਰੱਖਣੇ ਪੈਣੇ ਆ ਤੇ ਫੇਰ ਹੀ ਜੋ ਆ ਅਸੀਂ ਆਪਣੇ ਜੋ ਗੰਨੇ ਦੇ ਪੇਮੈਂਟ ਆ ਜਾਂ ਹੋਰ ਫਸਲਾਂ ਵਾ, ਉਹਨਾਂ ਦਾ ਅਸੀਂ ਜਿਹੜਾ ਕਰ ਸਕਦੇ ਆ। ਬਾਕੀ ਸਮਾਂ ਬਹੁਤ ਮਾੜਾ ਵਾ, ਗਾਂਹ ਝੋਨੇ ਦੀ ਫਸਲ ਵੀ ਆਉਣ ਵਾਲੀ ਆ, ਲੁੱਟ ਖਸੁੱਟ ਪਹਿਲੇ ਵੀ ਬਹੁਤ ਹੋਈ ਆ, ਖਾਦਾਂ ਤੋਂ ਵਾਂਝੇ ਰਹਿ ਗਏ ਲੋਕ ਬਹੁਤ, ਫਸਲ ਦੀ ਮਾਰ ਤੇ ਹੋਈ ਹੋਈ ਆ, ਖਾਦ ਤੋਂ ਵੀ ਐਰਕਾਂ ਬਹੁਤ ਜਿਹੜੀ ਆ ਲੋਕਾਂ ਨੂੰ ਤੰਗੀ ਦਾ ਸਾਹਮਣਾ ਕਰਨਾ ਪਿਆ। ਝੂਠਾ ਆਸ਼ਵਾਸਨ ਦਿੱਤਾ ਜਾਂਦਾ ਹੈ ਅਫਸਰਾਂ ਵੱਲੋਂ ਵੀ, ਸਰਕਾਰਾਂ ਵੱਲੋਂ ਵੀ, ਪਰ ਭਲੀ ਭਾਂਤੀ ਤੁਸੀਂ ਜਾਣਦੇ ਹੋ, ਕੋਈ ਵੀ ਮਤਲਬ ਕਿਸਾਨ ਦਾ ਕੰਮ ਕੋਈ ਸਿਰੇ ਨਹੀਂ ਚੜ੍ਹਿਆ। ਤਰਲਾ ਤੱਪਾ ਕਰਦੇ ਰਹੇ ਆ ਬਹੁਤ, ਪਰ ਨਾਕਾਮੀ, ਕੋਈ ਕਿਸੇ ਕਿਸਮ ਦਾ ਕੋਈ ਕੰਮ ਨਹੀਂ ਆਇਆ ਜਿਹੜਾ ਸਿਰੇ ਚੜ੍ਹਿਆ। ਸੋ ਬਾਕੀ ਇਹ ਆ ਕਿ ਸਾਨੂੰ ਜਿਹੜਾ ਇਹ ਸੰਘਰਸ਼ ਆ ਲੜਾਂਗੇ, ਇਕੱਠੇ ਹੋ ਕੇ, ਤਗੜੇ ਹੋ ਕੇ, ਤੇ ਫੇਰ ਹੀ ਆਪਾਂ ਜਿਹੜੇ ਆਪਣੇ ਮੁੱਦੇ ਸਾਡੇ ਹੱਲ ਹੋਣੇ ਨੇ। ਅਦਰਵਾਈਜ਼ ਅਸੀਂ ਕੋਈ ਇਹ ਸਰਕਾਰਾਂ ਤੋਂ ਆਸ ਨਹੀਂ ਰੱਖ ਸਕਦੇ। ਬਾਕੀ ਸਰਕਾਰ ਜਿਹੜੀ ਮਰਜ਼ੀ ਪਾਰਟੀ ਦੀ ਆ ਜਾਏ, ਸਾਡਾ ਹਾਲ ਇਹੋ ਹੀ ਰਹਿਣਾ ਵਾ ਤੇ ਏਦਾਂ ਹੀ ਸਾਨੂੰ ਸੜਕਾਂ ਤੇ ਬਹਿਣਾ ਪਿਆ ਕਰਨਾ ਵਾ ਤੇ ਫੇਰ ਹੀ ਅਸੀਂ ਜੋ ਆਪਣੇ ਹੱਕ ਲੈ ਸਕਾਂਗੇ। ਕਿਉਂਕਿ ਇਹਨਾਂ ਲੀਡਰਾਂ ਨੇ ਦੇਸ਼ ਲੁੱਟ ਕੇ ਖਾ ਲਿਆ ਵਾ, ਇਹਨਾਂ ਦਾ ਰਾਜ ਨਹੀਂ ਗਾ ਹੁੰਦਾ ਤੇ ਅਸੀਂ ਲੋਕ ਜਿਹੜੇ ਆ ਤਰਾਹ ਤਰਾਹ ਕਰਨੇ ਆ। ਸਾਡੇ ਵੱਲ ਕਿਸੇ ਦਾ ਧਿਆਨ ਨਹੀਂ ਗਾ, ਇਹਨਾਂ ਨੂੰ ਆਪਣਾ ਹੀ ਆ, ਘਰ ਭਰਨ ਨੂੰ ਸਿੱਧੇ ਹੋਏ ਆ ਇਹ। ਸਾਡੀ ਇਹਨਾਂ ਨੂੰ ਬਿਲਕੁਲ ਜਿਹੜੀ ਆ ਸਾਰ ਨਹੀਂ ਜੇ ਹੈਗੀ। ਸੋ ਸਾਨੂੰ ਇੱਕ ਵੱਡਾ ਹੰਭਲਾ ਮਾਰਨਾ ਪੈਣਾ ਕੱਲ੍ਹ ਵਾਸਤੇ ਵੀ। ਮੈਂ ਤੇ ਬੇਨਤੀ ਕਰੂੰਗਾ ਸਾਰਿਆਂ ਦੇ ਚਰਨਾਂ ਵਿੱਚ, ਅਸੀਂ ਵੀ ਜ਼ੋਰ ਲਾਉਣ ਡਏ ਆ, ਪਿੰਡੋਂ ਪਿੰਡੀ ਫੋਨ ਕਰਨ ਡਏ ਆ ਕਿ ਕੱਲ੍ਹ ਜਿਹੜਾ ਵਾ ਸਮੇਂ ਅਨੁਸਾਰ ਆਪਣੇ ਜਿਹੜੇ ਵੱਡੇ ਜਥੇ ਲੈ ਕੇ ਪਹੁੰਚੀਏ ਤੇ ਜੋ ਆ ਆਪਣੇ ਜਿਹੜੇ ਹੈਗੇ ਗੰਨੇ ਦੀ ਪੇਮੈਂਟ ਦਾ ਮੁੱਦਾ ਵਾ, ਅਸੀਂ ਉਹਨੂੰ ਹੱਲ ਕਰਾ ਸਕੀਏ, ਕਿਉਂਕਿ ਇੱਥੇ ਬੈਠ ਕੇ ਵੀ ਸਾਡਾ ਨਿਰਾ ਜਿਹੜਾ ਕੰਮ ਸਿਰੇ ਨਹੀਂ ਚੜ੍ਹਨਾ। ਸਰਕਾਰਾਂ ਨੂੰ ਪਤਾ ਵਾ, ਬੈਠੇ ਆ, ਰੌਲਾ ਪਾਉਂਦੇ ਆ ਤੇ ਪਾਈ ਜਾਣ। ਜਦੋਂ ਧੌਣ ਤੇ ਗੋਡਾ ਆਏਗਾ ਜਾਂ ਹਾਈਵੇ ਜਾਮ ਹੋਏਗਾ, ਲੋਕ ਤੜਫਣਗੇ ਤੇ ਫੇਰ ਹੀ ਜਿਹੜੀ ਆ ਆਵਾਜ਼ ਸਾਡੀ ਜਿਹੜੀ ਆ ਸੁਣੀ ਜਾਣੀ ਆ। ਚਾਹੁੰਦੇ ਅਸੀਂ ਵੀ ਨਹੀਂ ਆ ਕਿ ਸਾਡੇ ਜਿਹੜੇ ਲੋਕ ਪਰੇਸ਼ਾਨ ਹੋਣ, ਸਾਡੇ ਹੀ ਲੋਕ ਨੇ, ਪਰ ਕੀ ਕਰੀਏ, ਅਸੀਂ ਵੀ ਬੇਵੱਸ ਵਾਂ, ਸਾਡੀ ਵੀ ਮਜਬੂਰੀ ਆ। ਜੇ ਇਹੀ ਪੈਸੇ ਸਾਡੇ ਖਾਤਿਆਂ 'ਚ ਪੈ ਜਾਣ ਸਮੇਂ ਸਿਰ ਤੇ ਸਾਨੂੰ ਵੀ ਖੱਜਲ ਖੁਆਰ ਨਾ ਹੋਣਾ ਪਵੇ। ਤੇ ਸੋ ਇੰਨੀਆਂ ਬੇਨਤੀਆਂ ਨੇ ਭਰਾਵੋ, ਕੱਲ੍ਹ ਦਾ ਜਿਹੜਾ ਪ੍ਰਧਾਨ ਸਾਹਿਬ ਨੇ ਸਾਨੂੰ ਟਾਈਮ ਦਿੱਤਾ ਵਾ, ਉਹਦੇ ਤੇ ਆਪਾਂ ਫੋਕਸ ਕਰਨਾ ਵਾ, ਪੂਰਾ ਜ਼ੋਰ ਲਾਉਣਾ ਵਾ ਤੇ ਪਿੰਡੋਂ ਪਿੰਡੀ ਆਪਣਾ ਜਿਹੜਾ ਵਾ ਸੱਦਾ ਲਾਉਣਾ ਵਾ ਬੰਦਿਆਂ ਨੂੰ ਤੇ ਆਪਣਾ ਜਿਹੜਾ ਕੰਮਕਾਰ ਅੱਜ ਤੁਸੀਂ ਕਰ ਲਓ ਜਿਹੜਾ ਹੈਗਾ, ਤੇ ਕੱਲ੍ਹ ਨੂੰ ਦਿੱਤੇ ਸਮੇਂ ਅਨੁਸਾਰ ਜਿਹੜਾ ਵਾ ਅਸੀਂ ਇੱਕ ਵੱਡਾ ਹੰਭਲਾ ਮਾਰਨਾ ਵਾ ਤੇ ਇਹ ਕੰਮ ਨੂੰ ਸਿਰੇ ਚਾੜ੍ਹਨਾ ਵਾ। ਸੋ ਇੰਨੀਆਂ ਬੇਨਤੀਆਂ ਪ੍ਰਵਾਨ, ਵਾਹਿਗੁਰੂ ਜੀ ਕਾ।
ਇਹ ਸਨ ਮਨੋਹਰ ਸਿੰਘ ਜੀ, ਸਾਡੇ ਸਕੱਤਰ ਸਾਹਿਬ, ਉਹਨਾਂ ਨੇ ਆਪਣੇ ਕੀਮਤੀ ਵਿਚਾਰ ਰੱਖੇ ਆ।
ਹੁਣ ਮੈਂ ਬੇਨਤੀ ਕਰੂੰਗਾ ਕਿ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸੁਰਿੰਦਰ ਸਿੰਘ ਜੀ ਚੱਡਾ ਸਾਹਿਬ, ਤੁਹਾਨੂੰ ਚੱਡਾ ਕਹਿ ਦਿੰਦੇ ਛੋਟਾ, ਕੋਈ ਸਿਹਤ ਖਰਾਬ ਚੱਲਦੀ, ਕੋਈ ਸਿਹਤ ਢਿੱਲੀ ਹੈ, ਚਲੋ ਮਰਜ਼ੀ ਹੈ ਉਹਨਾਂ ਦੀ। ਹੁਣ ਆਪਣਾ ਸਤਨਾਮ ਸਿੰਘ ਜੀ ਸੰਧੂ ਸਾਹਿਬ, ਉਹਨਾਂ ਦੇ ਚਰਨਾਂ 'ਚ ਬੇਨਤੀ ਆ ਕਿ ਜ਼ਿਲ੍ਹਾ ਪ੍ਰਧਾਨ, ਵਾਈਸ ਪ੍ਰਧਾਨ ਆ ਸਾਡੇ, ਉਹਨਾਂ ਦੇ ਚਰਨਾਂ 'ਚ ਬੇਨਤੀ ਆ ਕਿ ਉਹ ਆ ਕੇ ਆਪਣੇ ਕੀਮਤੀ ਵਿਚਾਰ ਰੱਖਣ, ਸੰਗਤਾਂ ਨੂੰ ਸੰਬੋਧਨ ਕਰਨ, ਇਹ ਸਰਕਾਰ ਦੇ ਗੁਣ ਗਾਉਣ, ਕਿਉਂਕਿ ਗੁਣ ਗਾਉਣੇ ਚਾਹੀਦੇ ਇਹੋ ਜਿਹੀ ਸਰਕਾਰ ਦੇ।
ਬਹੁਤ ਹੀ ਸਤਿਕਾਰਯੋਗ ਦੂਰ ਨੇੜੇ ਪਿੰਡਾਂ ਤੋਂ ਆਏ ਜਗਦੀਆਂ ਜ਼ਮੀਰਾਂ ਵਾਲੇ ਕਿਸਾਨ ਵੀਰ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਨਾਅਰੇ ਲਾਉਣੇ ਆ ਮੇਰੇ ਵੀਰ, ਨਾਅਰੇ ਦਾ ਜਵਾਬ ਗੱਜ ਵੱਜ ਕੇ ਦੇਣਾ। ਸੰਯੁਕਤ ਮੋਰਚਾ, ਸੰਯੁਕਤ ਮੋਰਚਾ! ਮਾਝਾ ਕਿਸਾਨ ਸੰਘਰਸ਼ ਕਮੇਟੀ, ਪੰਜਾਬ ਸਰਕਾਰ, ਸੈਂਟਰ ਸਰਕਾਰ। ਮੇਰੇ ਵੀਰੋ, ਦੁਖੀ ਹੋਏ ਮੇਰੇ ਵੀਰ, ਇੱਕ ਸਾਲ ਦੀ ਖੇਤੀ ਜਿਹੜੀ ਆ ਉਹਦੇ ਪੈਸੇ ਉਡੀਕ ਰਹੇ ਆ ਤੇ ਦੂਜੇ ਸਾਲ ਦੀ ਫਸਲ ਜਿਹੜੀ ਆ ਤਿਆਰ ਖੜੀ ਆ, ਉਹਦੇ ਵਿੱਚੋਂ ਜੋ 23 ਵਾਂਗ ਹਾਲਾਤ ਹੋਏ ਸੀਗੇ, ਉਹ ਫਿਰ ਨੀਵੇਂ ਇਲਾਕਿਆਂ ਦੇ ਵਿੱਚ ਹੋ ਚੁੱਕੇ ਆ, ਕਿਉਂਕਿ ਬੇੜ
ਹਾਂਜੀ ਪ੍ਰਧਾਨ ਸਾਹਿਬ, ਜੋ ਅੱਜ ਦਾ ਧਰਨਾ ਹੈ, ਇਹ ਕਾਹਦੇ ਮਕਸਦ ਵਾਸਤੇ, ਜਿਵੇਂ ਕਿ ਤੁਸੀਂ ਇੱਥੇ ਇਕੱਠੇ ਹੋ ਕੇ ਕਿਸਾਨ ਸੰਘਰਸ਼ ਕਮੇਟੀ ਬੈਠੀ ਹੋਈ ਆ, ਇਹ ਸਰਕਾਰ ਦੇ ਜਾਂ ਕਿਹੜੇ ਮਕਸਦ ਵਾਸਤੇ ਬੈਠੇ ਹੋਏ ਨੇ?
ਇਹ ਧਰਨਾ ਮਾਝਾ ਕਿਸਾਨ ਸੰਘਰਸ਼ ਕਮੇਟੀ ਸਰਦਾਰ ਬਲਵਿੰਦਰ ਸਿੰਘ ਪ੍ਰਧਾਨ ਦੀ ਰਹਿਨੁਮਾਈ ਹੇਠ ਲੱਗਾ। ਇਹ 61 ਰੁਪਈਆਂ ਦਾ ਧਰਨਾ ਵਾ। 61 ਰੁਪਈਏ 50 ਪੈਸੇ ਸਾਡੇ ਗੌਰਮੈਂਟ ਨਹੀਂ ਦੇ ਰਹੀ ਸਾਲ ਤੋਂ। ਉਹਦੇ ਸਬੰਧ ਵਿੱਚ ਅੱਜ 3 ਦਿਨ ਹੋ ਗਏ ਆ, ਕੱਲ੍ਹ ਚੌਥੇ ਦਿਨ 'ਚ ਚਲੇ ਜਾਣਾ। ਇਹ ਕਰਕੇ ਅਸੀਂ ਕੋਈ ਇਹਨਾਂ ਕੋਲੋਂ ਖਰਾਬਾ ਨਹੀਂ ਮੰਗਣ ਡਏ। 23 'ਚ ਵੀ ਸੰਗਤਾਂ ਦਾ ਨੁਕਸਾਨ ਹੋਇਆ ਸੀ, ਅੱਜ ਉਹਨਾਂ ਜ਼ਿਮੀਂਦਾਰ ਬੈਠੇ ਆ ਜਿਨ੍ਹਾਂ ਦਾ 23 'ਚ ਵੀ ਨੁਕਸਾਨ ਹੋਇਆ, 25 'ਚ ਵੀ ਹੋ ਗਿਆ। ਪਰ ਅਸੀਂ ਸੋਚਿਆ ਵੀ ਇਹ ਵੀ ਸਾਡੀ ਹੈਲਪ ਵਾ, ਸਾਡੇ ਜਿਹੜੇ ਰਹਿੰਦੇ ਪੈਸੇ ਆ ਉਹ ਤੇ ਦੇ ਦਿਓ, ਸਾਡੇ ਉਹ ਵੀ ਪੈਸੇ ਨਹੀਂ ਦੇ ਰਹੇ।
ਤੇ ਪ੍ਰਧਾਨ, ਇਹਦੇ ਵਿੱਚ ਪ੍ਰਧਾਨ ਸਾਹਿਬ, ਤੁਸੀਂ ਕਿਹਨੂੰ ਕਿਹਨੂੰ ਅੱਜ ਤੱਕ ਮੰਗ ਪੱਤਰ ਦੇ ਚੁੱਕੇ ਜੀ?
ਅਸੀਂ ਮੰਗ ਪੱਤਰ ਛੱਡਿਆ ਹੀ ਕੋਈ ਨਹੀਂ, ਜਿਹਨੂੰ ਲੋੜ ਸੀ ਹਰ ਇੱਕ ਨੂੰ ਦਿੱਤਾ। ਡੀਸੀ ਨੂੰ ਦੇਤਾ, ਏਡੀਸੀ ਨੂੰ ਦੇਤਾ, ਫਿਰ ਆਪਣਾ ਐਸਡੀਐਮ ਨੂੰ ਦੇਤਾ, ਫਿਰ ਐਮਐਲਏ ਨੂੰ ਦੇਤਾ, ਫਿਰ ਮੁੱਖ ਜਿਹੜਾ ਖੇਤੀਬਾੜੀ ਮੰਤਰੀ ਹੈ ਉਹਨੂੰ ਦੇਤਾ।
ਮੁੰਡੀਆ ਸਾਹਿਬ ਨੂੰ ਦੇਤਾ। ਇੱਕ ਹਰਦੀਪ ਆਇਆ ਸੀ, ਉਹ ਰਿਸ਼ਤੇਦਾਰੀ ਕੱਢਦਾ ਫਿਰਦਾ ਸੀ ਗੁਰਦਾਸਪੁਰ ਨਾਲ, ਆਂਦਾ ਮੇਰੀ ਰਿਸ਼ਤੇਦਾਰੀ ਆ, ਮੈਂ ਜ਼ਰੂਰ ਹੀ ਪੈਸੇ ਪਵਾਉਂਗਾ। ਮੁੜ ਕੇ ਉਹਦਾ ਸੁਪਨਾ ਵੀ ਨਹੀਂ ਆਇਆ। ਇਸ ਕਰਕੇ ਅਸੀਂ ਛੱਡਿਆ ਕੋਈ ਨਹੀਂ, ਸਾਰਿਆਂ ਕੋਲ ਗਏ ਆ।
ਸਾਰੀ ਜਨਤਾ ਨੂੰ ਰਜਾਉਣ ਵਾਲਾ ਕਿਸਾਨ ਸੜਕਾਂ ਤੇ ਆ ਜਾਂਦਾ, ਇਹਦੀਆਂ ਕੀ ਆਪਣੇ ਵਿੱਚ ਕਮੀਆਂ ਨੇ ਕਿ ਜਾਂ ਸਰਕਾਰ 'ਚ ਕਮੀਆਂ ਨੇ? ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਕੀੜੀ ਤੋਂ ਲੈ ਕੇ ਤੇ ਹਾਥੀ ਤੱਕ ਇਹਨੂੰ ਖਾਂਦੇ ਆ, ਕੀੜੀ ਤੋਂ ਲੈ ਕੇ ਹਾਥੀ ਤੱਕ। ਆ 3 ਸਾਲ ਹੋ ਗਏ ਸਰਕਾਰ ਬਣੀ ਨੂੰ, ਇਹ ਤਰੱਕੀਆਂ 'ਚ ਜਾਣ ਡਏ ਆ ਤੇ ਅਸੀਂ ਆਪਣੀਆਂ ਜਾਇਦਾਦਾਂ ਵੇਚੀ ਜਾਂਦੇ ਆ। ਆਹ ਹਾਲ ਆ ਕਿਸ ਕਿਸ
ਤੇ ਪ੍ਰਧਾਨ ਸਾਹਿਬ, ਬਣਾਈ ਵੀ ਤਾਂ ਤੁਸੀਂ ਆ ਸਰਕਾਰ।
ਬਣਾਈ ਤੇ ਐ ਸੀ, ਪਰ ਹੁਣ ਕੀ ਕਰੀਏ ਜਦੋਂ ਹੁਣ ਉਹ ਜ਼ਬਾਨ ਤੇ ਨਾ ਕਰੇ, ਮਰ ਗਏ ਦਾ ਮੁੱਕਰ ਗਏ ਦਾ ਕੀ ਆ?
ਤੇ ਇਹਨਾਂ ਸਰਕਾਰਾਂ ਨੂੰ ਕਿਉਂ, ਪ੍ਰਧਾਨ ਸਾਹਿਬ, ਇਹਨਾਂ ਸਰਕਾਰਾਂ ਨੂੰ ਕਿਉਂ ਬਣਾਉਂਦੇ ਤੁਸੀਂ?
ਅਸੀਂ ਆਖਿਆ ਵੀ ਜ਼ਬਾਨ ਤੇ ਰਹਿਣਗੇ,
ਆਪਣੀ ਇਹ ਸਰਕਾਰ ਕਿਉਂ ਨਹੀਂ ਬਣਾਉਂਦੇ?
ਕਿਹਨੂੰ ਬਣਾ ਦਈਏ?
ਤੁਹਾਡੇ ਵਿੱਚ ਵੀ ਬੰਦੇ ਹੈਗੇ ਨੇ ਜਿਹੜੇ ਬਣਨ ਵਾਲੇ ਜੀ।
ਹੌਲੀ ਹੌਲੀ ਮਹਾਰਾਜ ਕਰੂਗਾ ਕਿਰਪਾ, ਸਾਡੇ ਹੁਣ ਗਾੜੀ ਕਰਨਗੇ, ਕੋਈ ਸੋਚਣਗੇ ਇਹਦੇ ਬਾਰੇ।
ਹੁਣ ਅੱਗੇ ਦਾ ਤੁਹਾਡਾ ਕੀ ਵਿਚਾਰ ਵਟਾਂਦਰਾ ਹੋਇਆ? ਪਾਰਟੀ ਨੇ ਕੀ ਮਕਸਦ ਕੀਤਾ ਅੱਗੇ ਦਾ?
ਅੱਗੇ ਦਾ ਵਿਚਾਰ ਵਟਾਂਦਰਾ 3 ਵਜੇ ਸਾਡੇ ਪ੍ਰਧਾਨ ਬਲਵਿੰਦਰ ਸਿੰਘ ਰਾਜੂ ਹੋਣੀ ਸਾਰਿਆਂ ਨੂੰ ਦੱਸਣਗੇ ਵੀ ਕੀ ਵਿਚਾਰ ਅਗਲੇ ਕੱਲ ਦਾ।
ਓਕੇ।
ਮੈਂ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ ਸੋਨੂ ਚੱਡਾ।
ਤੇ ਬੈਠੇ ਆ ਅਸੀਂ।
ਨਹੀਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ।
ਪ੍ਰਧਾਨ ਸਾਹਿਬ, ਇਹ ਜਿਹੜਾ ਤੁਹਾਡਾ ਧਰਨਾ 3 ਦਿਨ ਤੋਂ ਚੱਲ ਰਿਹਾ ਹੈ, ਇਸ ਬਾਰੇ ਜੋ ਵੀ ਵੱਧ ਤੋਂ ਵੱਧ ਪਿੰਡਾਂ ਦੇ ਵਿੱਚੋਂ ਕਿਸਾਨ ਆ ਰਹੇ ਨੇ, ਉਹ ਤੇ ਹੋਰ ਇਕੱਠੇ ਹੋ ਰਹੇ ਨੇ। ਇਹ ਤੁਹਾਡਾ ਜੋ ਹੀ ਧਰਨਾ ਵਾ, ਇਹ ਕੱਲ ਤੱਕ ਰਹੇਗਾ ਜਾਂ ਇਸ ਦਾ ਕੀ ਅੱਗੇ ਪ੍ਰੋਗਰਾਮ ਹੋਇਆ ਜੀ?
ਕੱਲ ਨੂੰ ਇੱਕ ਬਹੁਤ ਵੱਡਾ ਜਿਹੜਾ ਧਰਨਾ ਵਾ, ਉਹ ਜਿਹੜਾ ਕਰਾਂਗੇ। ਬਹੁਤ ਸਾਰੀਆਂ ਜਥੇਬੰਦੀਆਂ ਦਾ ਸਹਿਯੋਗ ਜਿਹੜਾ ਸਾਨੂੰ ਕੱਲ ਨੂੰ ਮਿਲ ਰਿਹਾ ਤੇ ਪਿੰਡਾਂ ਵਿੱਚ ਕੱਲ ਨੂੰ ਵੀ ਹੀਰਾ ਕਰਕੇ ਲੋਕ ਜਿਹੜੇ ਕੱਲ ਨੂੰ ਸੜਕਾਂ ਤੇ ਆਉਣ ਲਈ ਮਜਬੂਰ ਆ। ਜੇ ਇਹਨਾਂ ਨੇ ਕੱਲ ਤੱਕ ਸਾਡੀ ਗੱਲ ਨਾ ਸੁਣੀ ਤੇ ਸਾਨੂੰ ਸਾਡੇ 60 61 ਰੁਪਏ ਜਿਹੜੇ ਉਹ ਸਾਡੇ ਖਾਤਿਆਂ ਵਿੱਚ ਨਾ ਪਾਏ।